ਔਰ ਪੰਜਾਬ ਦੀ ਰਾਜਨੀਤੀ ਤੋਂ ਖਬਰ ਹੈ, ਬਿਕਰਮ ਸਿੰਘ ਮਜੀਠੀਆ ਨੇ ਜ਼ਿਲ੍ਹਾ ਅਦਾਲਤ ਦੇ ਵਿੱਚ ਜਵਾਬ ਆਪਣਾ ਦਾਖਲ ਨਹੀਂ ਕੀਤਾ। ਕੋਰਟ ਨੇ ਬਿਕਰਮਜੀਤ ਨੂੰ ਨੋਟਿਸ ਭੇਜਿਆ ਹੈ। ਲੋਕ ਸਭਾ ਚੋਣਾਂ ਦੌਰਾਨ ਗੁਰਬਾਣੀ ਦੀਆਂ ਤੁਕਾਂ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਪਰ ਦੁਬਾਰਾ ਤੋਂ ਨੋਟਿਸ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਚੁੱਕਿਆ। ਜਵਾਬ ਦਾਖਲ ਕਰਨਾ ਸੀ ਹਾਈ ਕੋਰਟ ਦੇ ਵਿੱਚ, ਜੋ ਕਿ ਬਿਕਰਮ ਸਿੰਘ ਮਜੀਠੀਆ ਨੇ ਨਹੀਂ ਕੀਤਾ, ਜਿਸ ਲਈ ਦੁਬਾਰਾ ਨੋਟਿਸ ਮਿਲਿਆ ਉਹਨਾਂ ਨੂੰ। ਨੇਹਾ ਸਲਾਰੀਆ ਸਾਡੇ ਨਾਲ ਜੁੜੇ ਹੋਏ ਨੇ। ਨੇਹਾ, ਅਦਾਲਤ ਦੀ ਕਾਰਵਾਈ ਦੌਰਾਨ ਕੀ ਕੁਝ ਰਿਹਾ?
ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਕਿ ਪਿਛਲੀ ਤਾਰੀਖ ਦੇ ਵਿੱਚ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਤੇ ਨੋਟਿਸ ਭੇਜ ਕੇ ਜਵਾਬ ਮੰਗਿਆ ਸੀ, ਉਹਨਾਂ ਨੂੰ ਇਹੀ ਹੁਣੇ ਫਿਲਹਾਲ ਉਹਨਾਂ ਵੱਲੋਂ ਕੋਈ ਵੀ ਵਕੀਲ ਜਿਹੜਾ ਉਹ ਅਪੀਅਰ ਨਹੀਂ ਹੋਏ, ਜਿਸਦਾ ਸਾਫ਼ ਮਤਲਬ ਕੱਢਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਨੋਟਿਸ ਸੀ ਉਹ ਸਰਵ ਨਹੀਂ ਹੋਏ, ਜਿਸ ਕਾਰਨ ਚੰਡੀਗੜ੍ਹ ਅਦਾਲਤ ਨੇ ਅੱਜ ਉਹਨਾਂ ਨੂੰ ਫਿਰ ਤੋਂ ਨਵੇਂ ਨੋਟਿਸ ਭੇਜ ਕੇ ਜਵਾਬ ਮੰਗਿਆ। ਤੇ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਚੰਡੀਗੜ੍ਹ ਦੀ ਅਦਾਲਤ 'ਚ 10 ਦਸੰਬਰ ਨੂੰ ਹੋਵੇਗੀ, ਜਿਸ ਤੇ ਹੁਣ ਉਹਨਾਂ ਨੂੰ ਜਵਾਬ ਦੇਣਾ ਪਵੇਗਾ। ਹਾਲਾਂਕਿ ਪਿਛਲੀ ਵਾਰ ਦਾ ਨੋਟਿਸ ਜਿਹੜਾ ਹੈਗਾ ਉਹ ਹੋਇਆ ਹੋਇਆ, ਲੇਕਿਨ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਨੋਟਿਸ ਸਰਵ ਨਹੀਂ ਸੀ ਹੋਇਆ, ਜਿਸ ਕਾਰਨ ਅੱਜ ਫਿਰ ਤੋਂ ਨਵੇਂ ਨੋਟਿਸ ਜਿਹੜੇ ਨੇ ਉਹਨਾਂ ਨੂੰ ਜਾਰੀ ਕੀਤੇ ਗਏ ਨੇ। ਜੀ
ਨੇਹਾ, ਕੀ ਪੇਸ਼ ਹੋਏ ਸਨ ਮਜੀਠੀਆ?
ਅਜੇ ਹੁਣੇ ਫਿਲਹਾਲ ਇਹੀ ਹੈ ਕਿ ਉਹ ਪੇਸ਼ ਵੀ ਨਹੀਂ ਹੋਏ ਤੇ ਨਾ ਹੀ ਉਹਨਾਂ ਦਾ ਕੋਈ ਵਕੀਲ ਜਿਹੜਾ ਹੈ ਉਹ ਉਹਨਾਂ ਦੇ ਬਿਹਾਫ ਤੇ ਪੇਸ਼ ਹੋਇਆ ਹੈ।
ਜੀ
ਤਾਂ ਹੀ ਹੈਗਾ ਮਤਲਬ ਕਿ ਉਹਨਾਂ ਨੂੰ ਨੋਟਿਸ ਜਿਹੜਾ ਹੈਗਾ ਉਹ ਸਰਵ ਨਹੀਂ ਹੋਇਆ। ਉਹਨਾਂ ਨੇ ਆਪਣਾ ਜਵਾਬ ਦੇਣਾ ਸੀ, ਨਾ ਉਹ ਪੇਸ਼ ਹੋਏ ਤੇ ਨਾ ਹੀ ਉਹਨਾਂ ਦੇ ਵਕੀਲ ਪੇਸ਼ ਹੋਏ ਜਿਨ੍ਹਾਂ ਨੇ ਜਵਾਬ ਦੇਣਾ ਸੀ।
ਜੀ
ਹਾਲਾਂਕਿ ਹੁਣ ਫਿਰ ਤੋਂ ਨਵੇਂ ਨੋਟਿਸ ਕੱਢੇ ਗਏ ਨੇ, ਨਵੇਂ ਨੋਟਿਸ ਭੇਜੇ ਗਏ ਨੇ ਤੇ ਅਗਲੀ ਤਾਰੀਖ ਦੇ ਵਿੱਚ ਉਹਨਾਂ ਨੂੰ ਜਵਾਬ ਦੇਣ ਦੇ ਨਿਰਦੇਸ਼ ਜਾਰੀ ਕੀਤੇ ਗਏ।
ਮੁਸ਼ਕਲਾਂ ਬਿਕਰਮ ਸਿੰਘ ਮਜੀਠੀਆ ਲਈ ਖੜੀਆਂ ਹੋ ਸਕਦੀਆਂ ਨੇ, ਜਿਸ ਤਰ੍ਹਾਂ ਉਹ ਪੇਸ਼ ਵੀ ਨਹੀਂ ਹੋਏ? ਨੇਹਾ।
ਅੱਜ ਬਿਲਕੁਲ, ਕਈ ਵਾਰ ਇੱਦਾਂ ਦਾ ਹੁੰਦਾ ਕਿ ਨੋਟਿਸ ਭੇਜੇ ਜਾਂਦੇ ਨੇ ਲੇਕਿਨ ਜੋ ਰਿਸਪੋਂਡੈਂਟਸ ਹੁੰਦੇ ਨੇ ਉਹ ਜਵਾਬ ਨਹੀਂ ਦਿੰਦੇ, ਫਿਰ ਤੋਂ ਨੋਟਿਸ ਭੇਜੇ ਤੇ ਕੋਰਟ ਵੱਲੋਂ। ਲੇਕਿਨ ਕਈ ਵਾਰ ਇਹ ਵੀ ਰੁਖ ਅਪਣਾਇਆ ਜਾਂਦਾ ਕਿ ਜੋ ਕੋਰਟ ਹੈਗੀ ਉਹ ਜਾਰੀ ਕਰ ਦਿੰਦੀ ਹੈ ਕਿ ਅਖਬਾਰ ਦੇ ਵਿੱਚ ਜਿਹੜਾ ਨੋਟਿਸ ਹੈਗਾ ਉਹ ਛਪਵਾ ਦਿੱਤਾ ਤਾਂ ਕਿ ਉਹ ਜਨਤਕ ਹੋ ਜਾਏ, ਔਰ ਕਿਉਂਕਿ ਅਖਬਾਰ ਇੱਕ ਇਹੋ ਜਿਹਾ ਮੀਡੀਆ ਮੰਨਿਆ ਜਾਂਦਾ ਕਿ ਸਾਰੇ ਪੜ੍ਹਦੇ ਨੇ, ਤੇ ਜੇਕਰ ਅਖਬਾਰ ਦੇ ਵਿੱਚ ਨੋਟਿਸ ਜਿਹੜੇ ਹੈਗੇ ਨੇ ਉਹ ਜਾਰੀ ਹੋ ਜਾਣ ਤੇ ਉਹ ਫਿਰ ਜਵਾਬ ਦੇਣਾ ਹੀ ਪੈਂਦਾ, ਔਰ ਜੇਕਰ ਬਾਵਜੂਦ ਵੀ ਨਹੀਂ ਜਵਾਬ ਦਿੱਤੇ ਜਾਂਦੇ ਤਾਂ ਕੰਟੈਂਪਟ ਆਫ ਕੋਰਟ ਦੀ ਜਿਹੜੀ ਪ੍ਰੋਸੀਡਿੰਗਸ ਹੈਗੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ। ਬਹਰਹਾਲ ਹੁਣ ਦੂਸਰਾ ਨੋਟਿਸ ਹੋਇਆ, ਅਗਲੀ ਤਾਰੀਖ ਦੇ ਵਿੱਚ ਕੀ ਜਵਾਬ ਦਿੰਦੇ ਨੋਟਿਸ ਉਹਨਾਂ ਨੂੰ ਹੁੰਦਾ ਹੈ ਜਾਂ ਉਹ ਜਵਾਬ ਦੇਣਗੇ ਜਾਂ ਨਹੀਂ ਦੇਣਗੇ, ਉਹ ਅਗਲੀ ਤਾਰੀਖ ਦੇ ਵਿੱਚ ਸਾਫ਼ ਹੋ ਜਾਵੇਗਾ। ਲੇਕਿਨ ਬਿਲਕੁਲ ਜਵਾਬ ਜਿਹੜਾ ਨਹੀਂ ਦਿੱਤਾ ਜਾ ਰਿਹਾ, ਕੋਰਟ ਦੇ ਕੰਟੈਂਪਟ ਦੀ ਪ੍ਰੋਸੀਡਿੰਗਸ ਜਿਹੜੀਆਂ ਉਹਨਾਂ ਦੇ ਖਿਲਾਫ ਸ਼ੁਰੂ ਹੋ ਸਕਦੀਆਂ ਨੇ। ਬਹਰਹਾਲ ਇਸ ਸਥਿਤੀ 'ਚ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਨੋਟਿਸ ਫਿਰ ਤੋਂ ਭੇਜੇ ਗਏ ਨੇ ਤੇ ਉਮੀਦ ਇਹੀ ਹੈ ਕਿ ਅਗਲੀ ਤਾਰੀਖ ਤੱਕ ਉਹ ਸ਼ਾਇਦ ਜਵਾਬ ਦੇ।